ਆਮ ਆਦਮੀ ਪਾਰਟੀ ਲਈ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਆਮ ਆਦਮੀ ਪਾਰਟੀ ਦੇ ਵਰਕਰ ਤਾਂ ਛੱਡੋ, ਹੁਣ ਰਾਜ ਸਭਾ ਮੈਂਬਰ ਹੀ ਚੋਣ ਪ੍ਰਚਾਰ ਤੋਂ ਜਵਾਬ ਦੇਈ ਬੈਠੇ ਨੇ। ਚੋਣ ਪ੍ਰਚਾਰ ਤੋਂ ਜਵਾਬ ਦੇਣ ਵਾਲੇ ਰਾਜ ਸਭਾ ਮੈਂਬਰਾਂ 'ਚ ਪਹਿਲਾ ਨਾਂ ਜਿਹੜਾ ਉੱਭਰ ਕੇ ਸਾਹਮਣੇ ਆਇਆ, ਉਹ ਸੰਤ ਬਲਬੀਰ ਸਿੰਘ ਸੀਚੇਵਾਲ ਦਾ। ਸੰਤ ਬਲਬੀਰ ਸਿੰਘ ਸੀਚੇਵਾਲ ਨੇ ਜਿਹੜਾ ਆਮ ਆਦਮੀ ਪਾਰਟੀ ਨੂੰ ਕੋਰਾ ਜਵਾਬ ਦੇ ਦਿੱਤਾ। ਉਹਨਾਂ ਨੇ ਕਿਹਾ ਕਿ ਬਈ ਮੈਂ ਕੋਈ ਚੋਣ ਰੈਲੀ ਨਹੀਂ ਕਰਨੀ, ਮੈਂ ਕੋਈ ਪ੍ਰਚਾਰ ਨਹੀਂ ਕਰਨਾ। ਦਰਅਸਲ ਸੰਤ ਸੀਚੇਵਾਲ ਰਾਜ ਸਭਾ ਮੈਂਬਰ ਨੇ, ਆਮ ਆਦਮੀ ਪਾਰਟੀ ਤੋਂ ਨੇ, ਪੰਜਾਬ ਤੋਂ ਨੇ, ਲਗਾਤਾਰ ਸਿਆਸੀ ਸਰਗਰਮੀਆਂ ਤੋਂ ਦੂਰ ਸੀ। ਇਹ ਸਵਾਲ ਉੱਠ ਰਿਹਾ ਸੀ ਕਿ ਸੰਤ ਸੀਚੇਵਾਲ ਰਾਜਸੀ ਸਰਗਰਮੀਆਂ ਤੋਂ ਦੂਰ ਕਿਉਂ ਨੇ? ਹੁਣ ਉਹਨਾਂ ਦਾ ਜਵਾਬ ਵੀ ਸਾਹਮਣੇ ਆਇਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸੰਤ ਬਲਬੀਰ ਸਿੰਘ ਸੀਚੇਵਾਲ ਨੂੰ ਵੀਹ ਸੌ ਬਾਈ ਦੇ ਵਿੱਚ ਪੰਜਾਬ ਤੋਂ ਰਾਜ ਸਭਾ ਦੇ ਲਈ ਚੁਣ ਕੇ ਆਮ ਆਦਮੀ ਪਾਰਟੀ ਨੇ ਆਪਣੀ ਟਿਕਟ ਤੇ ਭੇਜਿਆ। ਉਸ ਤੋਂ ਬਾਅਦ ਸੰਤ ਬਲਬੀਰ ਸਿੰਘ ਸੀਚੇਵਾਲ ਬੇਸ਼ੱਕ ਗਾਹੇ ਬਗਾਹੇ ਆਮ ਆਦਮੀ ਪਾਰਟੀ ਨੂੰ ਡਿਫੈਂਡ ਕਰਦੇ ਹੋਏ ਨਜ਼ਰ ਆਏ, ਪਰ ਉਹਨਾਂ ਨੇ ਕੋਈ ਰਾਜਸੀ ਸਰਗਰਮੀ ਨਹੀਂ ਕੀਤੀ। ਹੁਣ ਤਾਂ ਹੱਦ ਹੀ ਹੋ ਗਈ ਕਿ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਕੋਰਾ ਜਵਾਬ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਦੇ ਦਿੱਤਾ। ਉਹਨਾਂ ਨੇ ਸਾਫ਼ ਕਰਤਾ ਕਿ ਬਈ ਮੈਂ ਚੋਣ ਪ੍ਰਚਾਰ ਨਹੀਂ ਕਰਨਾ, ਮੈਂ ਕੋਈ ਰੈਲੀ ਨਹੀਂ ਕਰਨੀ, ਤੁਸੀਂ ਜੋ ਮਰਜ਼ੀ ਕਰੋ, ਮੇਰੇ ਕੋਲ ਨਹੀਂ ਆਉਣਾ। ਇਹ ਜਵਾਬ ਆਖਰਕਾਰ ਆਇਆ ਕਿਉਂ ਹੈ? ਕਿਉਂ ਆਮ ਆਦਮੀ ਪਾਰਟੀ ਨੇ ਅਜਿਹੇ ਗੈਰ ਰਾਜਨੀਤਿਕ ਬੰਦੇ ਨੂੰ ਜਿਹੜਾ ਉਹ ਸੱਤਾ ਦੇ ਵਿੱਚ ਭੇਜਿਆ, ਰਾਜਨੀਤੀ 'ਚ ਸ਼ਾਮਲ ਕਰਾਇਆ? ਰਾਜਨੀਤੀ ਕੋਈ ਫੁੱਲੀਆਂ ਖਿੱਲਾਂ ਵੰਡਣ ਦਾ ਕੰਮ ਨਹੀਂ, ਇੱਥੇ ਮੁੱਦੇ, ਬਹਿਸਾਂ ਅਤੇ ਵਿਧਾਨਕਾਰਤਾ ਦਾ ਕੰਮ ਹੁੰਦਾ ਆ। ਇਹ ਸਭ ਕਾਸੇ ਦੇ ਲਈ ਹੀ ਚੁਣ ਕੇ ਜਿਹੜੇ ਵਿਧਾਇਕ, ਵਿਧਾਨ ਪ੍ਰੀਸ਼ਦ ਦੇ ਮੈਂਬਰ, ਲੋਕ ਸਭਾ ਦੇ ਮੈਂਬਰ, ਰਾਜ ਸਭਾ ਦੇ ਮੈਂਬਰ, ਪੰਚ ਸਰਪੰਚ ਤੋਂ ਲੈ ਕੇ ਸਾਰੇ ਇਸੇ ਕੰਮ ਲਈ ਚੁਣੇ ਜਾਂਦੇ ਆ। ਪਹਿਲਾਂ ਸੰਤ ਹੁਣਾਂ ਦਾ, ਬਲਬੀਰ ਸਿੰਘ ਸੀਚੇਵਾਲ ਹੁਣਾਂ ਦਾ ਆਪਾਂ ਸਟੇਟਮੈਂਟ ਤੁਹਾਨੂੰ ਦੱਸਦੇ ਹਾਂ। ਵਾਤਾਵਰਨ ਪ੍ਰੇਮੀ ਅਤੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਸਪਸ਼ਟ ਕੀਤਾ ਹੈ ਕਿ ਉਹ ਚੋਣ ਪ੍ਰਚਾਰ ਨਹੀਂ ਕਰਨਗੇ। ਉਹਨਾਂ ਦੱਸਿਆ ਕਿ ਦੋ ਸਾਲ ਪਹਿਲਾਂ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨੂੰ ਰਾਜ ਸਭਾ ਦੀ ਸੀਟ ਪੇਸ਼ਕਸ਼ ਕੀਤੀ ਸੀ, ਤਾਂ ਉਹਨਾਂ ਨੇ ਤਿੰਨ ਵਾਰ ਜਵਾਬ ਦਿੱਤਾ ਸੀ ਕਿ ਉਹ ਸਿਆਸਤ ਵਿੱਚ ਨਹੀਂ ਆਉਣਾ ਚਾਹੁੰਦੇ ਤੇ ਉਹ ਸਮਾਜ ਸੇਵਾ ਦੇ ਖੇਤਰ ਵਿੱਚ ਹੀ ਰਹਿਣਾ ਚਾਹੁੰਦੇ ਨੇ। ਤਾਂ ਉਸ ਵੇਲੇ ਮੁੱਖ ਮੰਤਰੀ ਨੇ ਉਹਨਾਂ ਨੂੰ ਕਿਹਾ ਸੀ ਕਿ ਪਾਰਟੀ ਉਹਨਾਂ ਨੂੰ ਕਿਸੇ ਚੋਣ ਰੈਲੀ ਵਿੱਚ ਨਹੀਂ ਬੁਲਾਵੇਗੀ ਤੇ ਨਾ ਹੀ ਚੋਣ ਪ੍ਰਚਾਰ ਲਈ ਕਹੇਗੀ। ਸੀਚੇਵਾਲ ਨੇ ਕਿਹਾ ਕਿ ਸਾਲ ਦੋ ਹਜ਼ਾਰ ਦੋ ਤੋਂ ਵਾਤਾਵਰਣ ਨੂੰ ਚੋਣ ਮਨੋਰਥ ਪੱਤਰਾਂ ਵਿੱਚ ਸ਼ਾਮਲ ਕਰਨ ਲਈ ਰਾਜਨੀਤਿਕ ਪਾਰਟੀਆਂ ਨੂੰ ਕਹਿ ਰਹੇ ਨੇ। ਇਹ ਤਾਂ ਛੋਟਾ ਜਿਹਾ ਜਵਾਬ ਹੈ ਤੇ ਸਪਸ਼ਟੀਕਰਨ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਗਲਤੀ ਸੰਤ ਬਲਬੀਰ ਸਿੰਘ ਸੀਚੇਵਾਲ ਦੀ ਨਹੀਂ, ਗਲਤੀ ਆਮ ਆਦਮੀ ਪਾਰਟੀ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਹੈ। ਮੁੱਖ ਮੰਤਰੀ ਨੇ ਵਾਅਦਾ ਕੀਤਾ ਹੋਇਆ, ਸੰਤ ਬਲਬੀਰ ਸਿੰਘ ਸੀਚੇਵਾਲ ਸੱਚੇ ਹੈ, ਜਿੰਨਾ ਟਾਈਮ ਤਰਦੀਦ ਨਹੀਂ ਆਉਂਦੀ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਮੈਂ ਇਹ ਵਾਅਦਾ ਨਹੀਂ ਕੀਤਾ, ਉਹਨਾਂ ਸਮਾਂ ਲਈ ਸੰਤ ਸੀਚੇਵਾਲ ਦਾ ਇਹ ਵਾਅਦਾ ਐਗਜ਼ਿਸਟ ਕਰਦਾ ਹੈ, ਉਹ ਉਸੇ ਤਰ੍ਹਾਂ ਨਾਲ ਬਰਕਰਾਰ ਹੈ। ਸੰਤ ਸੀਚੇਵਾਲ ਨੂੰ ਚਾਹੀਦਾ ਹੈ ਕਿ ਉਹ ਵਾਤਾਵਰਨ ਲਈ ਕੰਮ ਕਰਦੇ ਨੇ, ਕਰਦੇ ਰਹਿਣ, ਚੰਗੀ ਗੱਲ ਹੈ। ਫਿਰ ਉਹਨਾਂ ਨੂੰ ਪੰਜਾਬ ਦੀ ਸੀਟ ਤੋਂ ਰਾਜ ਸਭਾ ਲਈ ਨਹੀਂ ਜਾਣਾ ਚਾਹੀਦਾ ਸੀ। ਉਹਨਾਂ ਨੂੰ ਚਾਹੀਦਾ ਸੀ ਕਿ ਉਹ ਰਾਸ਼ਟਰਪਤੀ ਵੱਲੋਂ ਜਿਹੜਾ ਨਾਮਜ਼ਦ ਹੁੰਦੇ ਅਤੇ ਰਾਜ ਸਭਾ ਚਲੇ ਜਾਂਦੇ।
ਪੰਜਾਬ ਤੋਂ ਰਾਜ ਸਭਾ ਦੇ ਲਈ ਜਾਣ ਦਾ ਮਤਲਬ ਹੈ ਕਿ ਪੰਜਾਬ ਦੇ ਰਾਜਸੀ ਮੁੱਦਿਆਂ ਦੀ ਗੱਲ ਕਰਨੀ, ਪੰਜਾਬ ਦੇ ਰਾਜਸੀ ਮੁੱਦਿਆਂ ਤੋਂ ਪਰਾਂ ਜਿਹੜੇ ਚਲੰਤ ਮਾਮਲੇ ਨੇ ਉਹਨਾਂ ਦੀ ਗੱਲ ਕਰਨੀ। ਪਰ ਜਿਹੜੀ ਆਪਣਾ ਕਹਿ ਲਈਏ ਕਿ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਇਹ ਇਸ ਤੋਂ ਪਾਸਾ ਵਟਿਆ। ਚੋਣ ਮਨੋਰਥ ਪੱਤਰਾਂ ਦੇ ਵਿੱਚ ਬੇਸ਼ੱਕ ਇਹ ਪਾਰਟੀ ਦਾ ਅਧਿਕਾਰ ਹੁੰਦਾ, ਤੁਸੀਂ ਕੋਸ਼ਿਸ਼ ਕਰੋ ਕਿਸੇ ਨੂੰ ਕਹੋ ਨਾ ਕਹੋ, ਉਹ ਵਾਤਾਵਰਨ ਦਾ ਮੁੱਦਾ ਸ਼ਾਮਲ ਕਰੇ ਨਾ ਕਰੇ, ਇਹ ਪਾਰਟੀਆਂ ਦੇ ਉੱਤੇ ਹੈ। ਪਾਰਟੀਆਂ ਦੇ ਮੈਂਬਰ ਕਹਿਣਗੇ, ਪਾਰਟੀਆਂ ਦੀਆਂ ਹਾਈ ਕਮਾਂਡ ਕਮੇਟੀਆਂ ਕਹਿਣਗੀਆਂ ਤਾਂ ਉਹ ਕਰ ਲੈਣਗੇ, ਨਹੀਂ ਨਹੀਂ ਕਰਨਗੇ, ਇਹ ਇੱਕ ਅਲੱਗ ਬਹਿਸ ਹੈ। ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵਾਅਦੇ ਦੀ। ਇਹ ਗਲਤੀ ਸੰਤ ਸੀਚੇਵਾਲ ਦੀ ਨਹੀਂ, ਇਹ ਗਲਤੀ ਮੁੱਖ ਮੰਤਰੀ ਭਗਵੰਤ ਮਾਨ ਦੀ ਹੈ ਕਿ ਉਹਨਾਂ ਨੇ ਰਾਜ ਸਭਾ ਦੇ ਵਿੱਚ ਸੰਤ ਬਲਬੀਰ ਸਿੰਘ ਸੀਚੇਵਾਲ ਨੂੰ ਭੇਜਿਆ। ਮੁੱਖ ਮੰਤਰੀ ਨੂੰ ਪਤਾ ਸੀ ਕਿ ਇੱਕ ਰਾਜਸੀ ਪੋਸਟ, ਅਸਲ 'ਚ ਸਿਆਪਾ ਹੀ ਸਾਰਾ ਇੱਥੇ ਹੈ। ਆਮ ਆਦਮੀ ਪਾਰਟੀ ਰਾਜਨੀਤੀ ਨੂੰ, ਸਿਆਸਤ ਨੂੰ ਜਿਹੜਾ ਉਸ ਪ੍ਰਕਾਰ ਨਹੀਂ ਲੈਂਦੀ। ਸਿਆਸਤ ਦਾ ਗੈਰ ਸਿਆਸੀਕਰਨ ਕਰਨਾ ਚੀਜ਼ਾਂ ਦਾ ਪੰਜਾਬ ਦੇ ਲਈ ਸਭ ਤੋਂ ਵੱਡਾ ਇਸ ਸਮੇਂ ਘਾਤਕ ਸੌਦਾ ਸਿੱਧ ਹੋ ਰਿਹਾ ਹੈ। ਜਿਹੜੀ ਚੀਜ਼ ਜੁੜੀ ਹੀ ਸਿਆਸਤ ਦੇ ਨਾਲ ਹੈ, ਉਹਨੂੰ ਗੈਰ ਸਿਆਸੀ ਕਰਕੇ ਜਦੋਂ ਤੁਸੀਂ ਵਿਚਰਦੇ ਹੋ ਤਾਂ ਉਹਦੇ ਨੁਕਸਾਨ ਸਾਹਮਣੇ ਆਉਂਦੇ ਆ। ਸੰਤ ਬਲਬੀਰ ਸਿੰਘ ਸੀਚੇਵਾਲ ਪੰਜਾਬ ਤੋਂ ਰਾਜ ਸਭਾ ਗਏ ਆ, ਉਹਨਾਂ ਨੇ ਕੁਝ ਕੁ ਮੁੱਦੇ ਉੱਥੇ ਉਠਾਏ ਆ ਬੋਲਣ ਦੇ ਵਿੱਚ। ਉਹ ਬਾਕੀ ਰਾਜ ਸਭਾ ਮੈਂਬਰਾਂ ਦੇ ਮੁਕਾਬਲੇ ਮੈਂ ਉਹਨਾਂ ਦੀ ਤਾਰੀਫ ਕਰਦਾ ਕਿ ਉਹਨਾਂ ਨੇ ਰਾਜ ਸਭਾ ਦੇ ਵਿੱਚ ਜੋ ਮੁੱਦੇ ਬਣਦੇ ਸੀ ਉਹ ਉਠਾਏ। ਪਰ ਗੱਲ ਇਹ ਹੈ ਕਿ ਉਹ ਪੰਜਾਬ ਦੀ ਸੀਟ ਤੋਂ ਗਏ ਆ। ਪੰਜਾਬ ਦੇ ਰਾਜਸੀ ਮੁੱਦੇ ਇਕੱਲੇ ਵਾਤਾਵਰਨ ਨਾਲ ਜਾਂ ਫਿਰ ਵਿਦੇਸ਼ਾਂ ਚੋਂ ਆਉਣ ਜਾਣ ਨਾਲ ਜੁੜੇ ਹੋਏ ਮਹਿਜ ਨਹੀਂ, ਇਹ ਮੁੱਦੇ ਜ਼ਰੂਰ ਨੇ, ਪਰ ਇਹਨਾਂ ਤੋਂ ਬਦਤਰ ਹੋਰ ਮੁੱਦੇ ਵੀ ਬਹੁਤ ਜਿਹੜੇ ਆ ਉਹ ਅਹਿਮ ਨੇ, ਉਹਨਾਂ ਦੀ ਗੱਲ ਕਰਨੀ ਜ਼ਰੂਰੀ ਸੀ। ਮੁੱਖ ਮੰਤਰੀ ਭਗਵੰਤ ਮਾਨ ਨੇ ਸਭ ਤੋਂ ਵੱਡੀ ਗਲਤੀ ਕੀਤੀ ਕਿ ਸੰਤ ਬਲਬੀਰ ਸਿੰਘ ਸੀਚੇਵਾਲ ਨੂੰ ਲੈ ਕੇ ਆਏ, ਉਹਨਾਂ ਨੂੰ ਰਾਜ ਸਭਾ 'ਚ ਭੇਜਿਆ, ਪੰਜਾਬ ਦੀ ਸੀਟ ਤੋਂ ਰਾਜ ਸਭਾ 'ਚ ਭੇਜਿਆ ਤੇ ਵਾਅਦਾ ਵੀ ਕਰ ਲਿਆ ਕਿ ਵੀ ਮੈਂ ਅਸੀਂ ਤੁਹਾਨੂੰ ਕਿਸੇ ਚੋਣ ਪ੍ਰਚਾਰ 'ਚ, ਚੋਣ ਰੈਲੀ 'ਚ ਨਹੀਂ ਬੁਲਾਵਾਂਗੇ, ਤੁਸੀਂ ਆਪਣਾ ਕੰਮ ਕਰਦੇ ਰਹੋ। ਪਾਰਟੀ ਨੇ ਆਪਣੇ ਕੋਟੇ ਦੀ ਸੀਟ ਭੇਜੀ। ਪਹਿਲਾ ਹੱਕ ਤਾਂ ਭਗਵੰਤ ਮਾਨ ਨੇ ਆਪ ਦੇ ਉਸ ਵਲੰਟੀਅਰ ਦਾ ਮਾਰਿਆ ਜਿਹੜਾ ਵਲੰਟੀਅਰ ਹਰ ਰੋਜ਼ ਤੇਲ ਪਵਾ ਕੇ, ਬਾਕੋਲ ਭਗਵੰਤ ਮਾਨ ਦੇ ਉਹ ਭਮੱਕੜ ਜਿਹੜਾ ਤੇਲ ਪੱਲਿਓ ਪਵਾ ਕੇ ਭਗਵੰਤ ਮਾਨ ਦੇ ਰੋਡ ਸ਼ੋਅ 'ਚ ਮੋਟਰਸਾਈਕਲ ਲੈ ਕੇ ਜਾਂਦਾ ਸੀ, ਆਪਣੀ ਕਾਰ ਲੈ ਕੇ ਜਾਂਦਾ ਸੀ, ਆਪਣੀ ਪੰਜ ਸੱਤ ਸੌ ਦੀ ਦਿਹਾੜੀ ਭੰਨਦਾ ਸੀ, ਉਸ ਬੰਦੇ ਦਾ ਹੱਕ ਮਾਰਿਆ, ਉਸ ਲੀਡਰ ਦਾ ਹੱਕ ਮਾਰਿਆ ਜਿਹੜਾ ਲਗਾਤਾਰ ਪਾਰਟੀ ਦੇ ਪ੍ਰਚਾਰ ਪ੍ਰਸਾਰ ਲਈ ਵਿਰੋਧੀਆਂ ਤੋਂ ਗਾਲਾਂ ਖਾਂਦਾ ਸੀ, ਵਿਰੋਧੀਆਂ ਨਾਲ ਬਹਿਸਦਾ ਸੀ, ਲਗਾਤਾਰ ਲੋਕਾਂ 'ਚ ਆਪਣਾ ਖੂਨ ਪਸੀਨਾ ਵਹਾਉਂਦਾ ਸੀ। ਸੰਤ ਬਲਬੀਰ ਸਿੰਘ ਸੀਚੇਵਾਲ ਨੂੰ ਭੇਜ ਕੇ ਉਹ ਹੱਕ ਮਾਰਿਆ, ਪਹਿਲੀ ਗਲਤੀ। ਦੂਜੀ ਗਲਤੀ ਕਿ ਗੈਰ ਸਿਆਸੀਕਰਨ ਕਰਨਾ। ਜਦੋਂ ਵੀ ਸਮਾਜ ਦੇ ਅੰਦਰ, ਸਿਆਸਤ ਦੇ ਅੰਦਰ ਇਹ ਗੱਲ ਕਹੀ ਜਾਂਦੀ ਹੈ ਕਿ ਅਸੀਂ ਗੈਰ ਸਿਆਸੀਕਰਨ ਕਰਨਾ ਹੈ, ਇਹ ਚੀਜ਼ਾਂ ਸਿਆਸਤ, ਭਾਈ, ਤੁਸੀਂ ਜਦੋਂ ਮੁੱਖ ਮੰਤਰੀ ਬਣੇ, ਰਾਜ ਸਭਾ ਮੈਂਬਰ ਬਣੇ, ਪੰਚ ਬਣੇ, ਤੁਸੀਂ ਸਿਆਸਤ ਕਰ ਰਹੇ ਹੋ। ਜੇਕਰ ਇਹ ਗੱਲ ਕਹਿਣਾ ਕਿ ਅਸੀਂ ਸਿਆਸਤ ਨਹੀਂ ਕਰਦੇ ਜਾਂ ਮੁੱਦੇ ਤੇ ਸਿਆਸਤ ਨਹੀਂ ਹੋਣੀ ਚਾਹੀਦੀ, ਹਰ ਮੁੱਦੇ ਦੀ ਧੁਰੀ ਸਿਆਸਤ ਹੈ। ਸਿਆਸਤ ਤੋਂ ਪਰੇ ਜਾਂ ਉਰੇ ਕੋਈ ਚੀਜ਼ ਨਹੀਂ ਹੋ ਸਕਦੀ। ਸਮਾਜ ਦੇ ਅੰਦਰ ਸਿਆਸਤ ਨਾਲ ਬੱਝੀਆਂ ਹਰ ਚੀਜ਼ ਸਿਆਸਤ ਨਾਲ ਬੱਝੀ ਹੈ। ਪਰਿਵਾਰ ਤੋਂ ਲੈ ਕੇ ਦੇਸ਼ ਦੀ ਪਾਰਲੀਮੈਂਟ ਤੱਕ, ਦੇਸ਼ ਦੀ ਰਾਜ ਸਭਾ, ਲੋਕ ਸਭਾ ਤੱਕ ਚੀਜ਼ਾਂ ਸਿਆਸਤ ਦੇ ਨਾਲ ਜੁੜੀਆਂ ਹੋਈਆਂ ਨੇ। ਪਰਿਵਾਰ ਦੇ ਅੰਦਰ ਵੀ ਸਿਆਸਤ ਹੁੰਦੀ ਹੈ, ਪਰਿਵਾਰ ਤੋਂ ਬਾਹਰ ਵੀ ਸਿਆਸਤ ਹੁੰਦੀ ਹੈ, ਦਫ਼ਤਰ ਦੇ ਅੰਦਰ ਵੀ ਸਿਆਸਤ ਹੁੰਦੀ ਹੈ। ਬੇਸ਼ੱਕ ਇਹ ਨੈਗੇਟਿਵ ਜਾਂ ਪੋਜ਼ਿਟਿਵ ਹੋ ਸਕਦੀ ਹੈ, ਚੰਗੀ ਜਾਂ ਮਾੜੀ ਸਿਆਸਤ ਹੋ ਸਕਦੀ ਹੈ, ਪਰ ਹੁੰਦੀ ਜ਼ਰੂਰ ਹੈ। ਇਸ ਕਰਕੇ ਜਿਹੜੀ ਗੱਲ ਆਮ ਆਦਮੀ ਪਾਰਟੀ ਦਾ ਇਹ ਮੰਨਣਾ ਰਿਹਾ ਕਿ ਜੀ ਇਹ ਸਿਆਸਤ ਕਰਦੇ ਆ, ਸਿਆਸਤ ਸਿਆਸਤ ਸਾਰੀ ਕਰਦੇ ਆ। ਭਗਵੰਤ ਮਾਨ ਤਿੰਨ ਸੌ ਯੂਨਿਟ ਫ੍ਰੀ ਦੇ ਕੇ ਸਿਆਸਤ ਕਰ ਰਿਹਾ ਹੈ। ਭਗਵੰਤ ਮਾਨ ਚੌਵੀ ਘੰਟੇ ਕਹਿ ਰਿਹਾ ਕਿ ਬਿਜਲੀ ਦਿੱਤੀ ਜਾ ਰਹੀ ਹੈ, ਇਹ ਵੀ ਸਿਆਸਤ ਹੈ। ਕਾਹਦੇ ਲਈ ਕੀਤੀ ਜਾ ਰਹੀ ਹੈ? ਲੋਕਾਂ ਦਾ ਭਲਾ। ਤਾਂ ਟਿਊਬਵੈੱਲ ਚੌਵੀ ਘੰਟੇ ਚੱਲੂਗਾ ਤਾਂ ਪਾਣੀ ਕਿੱਥੇ ਦਾ ਕਿੱਥੇ ਚਲੇ ਜਾਊਗਾ। ਇਹ ਸਾਰੀਆਂ ਚੀਜ਼ਾਂ ਨੇ। ਸੰਤ ਬਲਬੀਰ ਸਿੰਘ ਦਾ ਕੋਰਾ ਜਵਾਬ ਆਮ ਆਦਮੀ ਪਾਰਟੀ ਲਈ ਵੱਡਾ ਸਿਆਸੀ ਜਿਹੜਾ ਧੱਕਾ ਕਹਿ ਲਈਏ, ਝਟਕਾ ਕਹਿ ਲਈਏ, ਕੁਛ ਕਹਿ ਲਓ, ਉਹ ਹੈ, ਕਿਉਂਕਿ ਅਗਲੇ ਆਪਣੇ ਵਾਅਦੇ ਦੇ ਉੱਤੇ ਜਿਹੜੇ ਅਡੋਲ ਖੜੇ ਆ ਕਿ ਅਸੀਂ ਜੋ ਵਾਅਦਾ ਲਿਆ ਸੀ ਉਹ ਕਰਨਾ। ਪਰ ਸਭ ਤੋਂ ਅਹਿਮ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਨੂੰ ਕਿਉਂ ਲੋੜ ਪਈ, ਜਦੋਂ ਵਲੰਟੀਅਰ ਸੀ, ਵਰਕਰ ਸੀ, ਲੀਡਰ ਸੀ? ਆਮ ਆਦਮੀ ਪਾਰਟੀ ਕਹਿੰਦੀ ਕਿ ਅਸੀਂ ਤਾਂ ਲੋਕਾਂ ਦੀ ਪਾਰਟੀ, ਲੋਕਾਂ 'ਚ ਹੀ ਕੋਈ ਬਣਾ ਦਿੱਤੇ ਜਾਂਦਾ ਜਿਹੜਾ ਸਿਆਸੀ ਰੂਪ ਦੇ ਵਿੱਚ ਪੰਜਾਬ ਦੀ ਗੱਲ ਕਰਦਾ। ਅੱਜ ਘਾਟਾ ਆਮ ਆਦਮੀ ਪਾਰਟੀ ਨੂੰ ਹੈ। ਅੱਜ ਆਮ ਆਦਮੀ ਪਾਰਟੀ ਨੂੰ ਲੋੜ ਹੈ ਕਿ ਕੋਈ ਉਹਨਾਂ ਦੇ ਲਈ ਚੋਣ ਪ੍ਰਚਾਰ 'ਚ ਉਤਰੇ, ਕੋਈ ਉਹਨਾਂ ਦੇ ਲਈ ਗੱਲ ਜਿਹੜੀ ਆ ਲੋਕਾਂ ਤੱਕ ਪਹੁੰਚਾਵੇ। ਪਰ ਸੰਤ ਜੀ ਤਾਂ ਹੁਣ ਘਰ ਬਹਿ ਗਏ, ਉਹ ਤਾਂ ਹੁਣ ਫੁੱਲ ਬੂਟੇ ਲਾਉਣਗੇ। ਉਹ ਆਮ ਆਦਮੀ ਪਾਰਟੀ ਨੇ ਆਪਣੇ ਦਫ਼ਤਰ 'ਚ ਲਵਾਉਣੇ ਹੋਣ ਤਾਂ ਸੰਤ ਜੀ ਨੂੰ ਕਾਲ ਕਰ ਲੈਣ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਕਿ ਹਾਲਾਤ ਕਿਹੋ ਜਿਹੇ ਹੈ। ਆਉਂਦੇ ਦਿਨਾਂ ਦੇ ਅੰਦਰ ਆਮ ਆਦਮੀ ਪਾਰਟੀ ਨੂੰ ਅਜਿਹੀਆਂ ਚੀਜ਼ਾਂ ਹੋਰ ਸਹਿਣੀਆਂ ਪੈ ਸਕਦੀਆਂ ਨੇ।